ਹਾਂਜੀ ਭਾਜੀ, ਮੇਰੇ ਮੁੰਡੇ ਦਾ ਵਿਆਹ ਸੀ ਤੇ ਮੈਨੂੰ ਤੇ ਮੈਂ ਤੇ ਪ੍ਰਾਹੁਣਾ ਰੋਟੀ ਪਾਣੀ ਫੜਾਉਣ ਡਈ ਆ ਤੇ ਮੈਨੂੰ ਨਹੀਂ ਪਤਾ ਇਹ ਕਿਹੜੀ ਗੱਲੋਂ ਲੜੇ ਆ।
ਹੂੰ ਹੂੰ
ਲੜੇ ਆ ਤੇ ਇਹਨਾਂ ਦੇ ਦੂਜਾ ਮਾਰਾ ਉਧਰ ਉਧਰ ਹੀ ਡਾਂਗੋ ਡਾਂਗੀ ਹੋਏ, ਰੋੜੇ ਰੱਪੇ ਹੋਏ ਆ।
ਹੂੰ
ਉਹਨਾਂ ਨੇ ਮੁੰਡੇ ਸੱਦ ਲਏ, ਗੁੰਡੇ ਸੱਦ ਲਏ ਆ। ਮੇਰੇ ਦਿਓਰ ਵਿਚਾਰਾ ਉਹਦੇ ਦੱਤੇ ਦੀ ਦੁੱਖ ਕਰਤੀ। ਇਹਨਾਂ ਨਹੀਂ ਪਤਾ ਵੀ ਰੋੜਾ ਤੇ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ।
ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ? ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪਲਵਿੰਦਰ ਕੌਰ।
ਤੇ ਕੀ ਗੱਲ ਹੋਈ ਰਾਤ ਤੁਹਾਡੇ ਮੁੰਡੇ ਦਾ ਵਿਆਹ ਸੀ ਜਾਂਦੇ ਦਾ?
ਹਾਂਜੀ ਭਾਜੀ, ਮੇਰੇ ਮੁੰਡੇ ਦਾ ਵਿਆਹ ਸੀ ਤੇ ਮੈਨੂੰ ਤੇ ਮੈਂ ਤੇ ਪ੍ਰਾਹੁਣਾ ਰੋਟੀ ਪਾਣੀ ਫੜਾਉਣ ਡਈ ਆ ਤੇ ਮੈਨੂੰ ਨਹੀਂ ਪਤਾ ਇਹ ਕਿਹੜੀ ਗੱਲੋਂ ਲੜੇ ਆ।
ਹੂੰ ਹੂੰ
ਲੜੇ ਆ ਤੇ ਇਹਨਾਂ ਦੇ ਦੂਜਾ ਮਾਰਾ ਉਧਰ ਉਧਰ ਹੀ ਡਾਂਗੋ ਡਾਂਗੀ ਹੋਏ, ਰੋੜੇ ਰੱਪੇ ਹੋਏ ਆ।
ਹੂੰ
ਉਹਨਾਂ ਨੇ ਮੁੰਡੇ ਸੱਦ ਲਏ, ਗੁੰਡੇ ਸੱਦ ਲਏ ਆ।
ਕਿਹਨਾਂ ਨੇ ਸੱਦੇ ਆ?
ਗੁੰਡੇ ਸਾਡੇ ਗਵਾਂਢੀਆਂ ਨੇ ਸੱਦੇ ਆ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਹੈ ਸੁਖਵਿੰਦਰ ਸਿੰਘ।
ਹਾਂਜੀ।
ਉਹਨਾਂ ਗੁੰਡੇ ਸੱਦ ਕੇ ਤੇ ਮੇਰੇ ਮੇਰੇ ਘਰ ਨੂੰ ਪੈ ਗਏ, ਨਾਲੇ ਮੋਟਰਸਾਈਕਲ ਭੰਨਿਆ, ਨਾਲੇ ਅੱਗ ਲਾਉਣ ਲੱਗੇ ਸੀ ਤੇ ਮੇਰੇ ਭਰਾਵਾਂ ਭਤੀਆਂ ਨੂੰ ਸੱਟਾਂ ਲਾਤੀਆਂ ਇਹਨਾਂ ਨੇ।
ਹੂੰ ਤੇ ਇੱਕ ਜਣੇ ਦੀ ਕਹਿੰਦੇ ਡੈਥ ਵੀ ਹੋ ਗਈ ਆ।
ਇੱਕ ਮੇਰੇ ਦਿਓਰ ਵਿਚਾਰਾ ਉਹਦੇ ਦੱਤੇ ਦੀ ਦੁੱਖ ਕਰਤੀ। ਇਹਨਾਂ ਨਹੀਂ ਪਤਾ ਵੀ ਰੋੜਾ ਤੇ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ।
ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਰੋੜੇ ਚਲਾਏ ਆ?
ਜਰੋੜੇ ਜਦ ਬਹੁਤ ਬੰਦਾ ਬੁੱਢੀ, ਬਹੁਤ ਬੰਦਾ ਸੀ।
ਹੂੰ ਇਹਨਾਂ ਦਾ ਫਿਰ ਕੱਲ ਸਿਰ ਤੇ ਲੱਗੀ ਸੱਟ?
ਹਾਂ, ਇਹਨਾਂ ਦੇ ਸਿਰ ਤੇ ਲੱਗੀ ਸੱਟ।
ਕੋਈ ਹੋਰ ਵੀ ਦਾਖਲਾ ਕੋਈ?
ਦਾਖਲ ਤੇ ਨਹੀਂ ਕੋਈ ਵੀ ਹੈ ਅਜੇ ਕਰਾਇਆ ਤੇ ਉਹ ਵਿਚਾਰੇ ਅਜੇ ਭੱਜੇ ਫਿਰਦੇ ਆਪਦਾ।
ਜਿੰਨਾ ਜਿੰਨਾ ਤੁਸੀਂ ਦੋਸ਼ ਲਾਉਂਦੇ, ਉਹ ਕਹਿੰਦੇ ਕਿ ਸਾਡੀ ਕੁੜੀ ਜਿਹੜੀ ਉਹ ਵੀ ਦਾਖਲਾ ਅੰਮ੍ਰਿਤਸਰ, ਉਹ ਹੋਸ਼ ਨਹੀਂ ਕਰਨ ਦੀ। ਕੀ ਸੱਚ ਆ ਕਿ ਝੂਠਾ ਉਹ?
ਉਹ ਮੈਂ ਨਹੀਂ ਮੇਰੇ ਪੁੱਛਿਆ ਜਾ ਕੇ ਵੀ ਤੁਹਾਡੀ ਕੁੜੀ ਹਸਪਤਾਲ ਆ ਕਿਸ ਤਰ੍ਹਾਂ। ਨਾ ਮੈਂ ਗਈ ਆ ਘਰੇ, ਮੈਂ ਤੇ ਇਸ ਤਰ੍ਹਾਂ ਰੋਂਦੀ ਖਪਣ ਡਈ ਰਾਤ ਦੀ।
ਕੁਝ ਵਿਅਕਤੀਆਂ ਦਾ ਇਹ ਕਹਿਣਾ ਵਾ ਕਿ ਜਿਹੜੇ ਵਿਆਹ ਵਾਲੇ ਲੜਕੇ ਦੇ ਮਾਮੇ ਸੀਗੇ, ਉਹਨਾਂ ਦੇ ਨਾਲ ਲੜਾਈ ਹੋਈ ਹੈ।
ਹਾਂ, ਉਹਨਾਂ ਨਾਲ ਲੜਾਈ ਹੋਈ ਹੈ।
ਕਿਹੜੀ ਗੱਲ ਤੋਂ ਤੁਹਾਡੇ ਨਾਲ ਅ, ਮਤਲਬ ਕਿ ਡੈਥ ਕਿਸੇ ਹੋਰ ਦੀ ਹੋਈ ਆ, ਲੜਾਈ ਤੁਹਾਡੇ ਬ੍ਰਦਰ ਦੇ ਨਾਲ ਹੋਈ?
ਮੇਰੇ ਦਿਓਰ ਦੀ ਡੈਥ ਹੋਈ ਹੈ, ਸਕਾ ਮੇਰਾ ਦਿਓਰ।
ਹਾਂਜੀ, ਤੁਹਾਡੇ ਭਰਾਵਾਂ ਦਾ ਕੀ ਰੋਲ ਹੈਗਾ ਸੀਗਾ ਵਿੱਚ?
ਉਹਨਾਂ ਦਾ ਰੋਲ ਕੋਈ ਨਹੀਂ, ਭੰਗੜਾ ਪਾਉਂਦਾ ਇਹ ਵੀਰ।
ਕੀ ਮੰਗ ਕਰੋਗੇ ਉਹਨਾਂ?
ਮੰਗ ਕੀ ਵੀ ਇਹਨਾਂ ਦਾ ਰਾਜੀਨਾਮਾ ਹੋ ਜੇ ਤੇ ਮੰਗ ਕੀ ਉਹਨਾਂ ਨੇ ਤੇ ਮੰਗ ਕੀ ਗਰੀਬੀ ਦਾ ਵਾ ਹੈਗਾ।
ਰਾਜੀ ਨਾਮ ਹੈਗਾ ਜੀ?
ਕੀ ਨਾਂ ਤੁਹਾਡਾ?
ਜਗੀਰ ਕੌਰ।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦਾ ਹੈ ਤੁਹਾਡਾ?
ਮੇਰਾ ਪੁੱਤਰ।
ਤੇ ਕੀ ਗੱਲ ਹੋਈ ਹੈ ਰਾਤ?
ਕੋਈ ਗੱਲ ਨਹੀਂ ਹੋਈ।
ਹੂੰ
ਮੇਰਾ ਪੁੱਤ ਲਾਗੀ ਲੋਕ ਵਿਆਹ, ਪੁੱਤ ਦਾ ਵਿਆਹ ਕ- ਪੁੱਤ ਦਾ ਪੁੱਤ ਨੂੰ ਵਿਆਹੁਣ ਗਿਆ ਵਾ। ਮੈਨੂੰ ਆਂਦਾ, ਮਾਤਾ ਆਪਾਂ ਲਾਗੀ ਲੋਕ ਤੋਰ ਗਏ। ਮੈਂ ਕਿਹਾ ਚਲੋ ਠੀਕ ਹੈ ਪੁੱਤ। ਅਸੀਂ ਲਾਗ ਪੱਤਾ ਦੇ ਕੇ ਅਸੀਂ ਕਾ ਤੋਰ ਦਿੱਤੇ ਸਾਰੇ ਹੀ। ਮੇਰਾ ਪੁੱਤ ਘਰੋਂ ਆਇਆ ਵਾ, ਮੇਰੇ ਇੱਟ ਵੱਜੀ ਆ, ਮੈਂ ਉੱਥੇ ਡਿੱਗ ਪਈ ਆ। ਮੈਂ ਵੱਡੀ ਨੂੰਹ ਨੂੰ ਆਵਾਜ਼ਾਂ ਮਾਰੀ ਗਈ, ਭਲਵਿੰਦਰ ਮੈਨੂੰ ਬਚਾ ਲਾ ਜਿਸ ਤਰ੍ਹਾਂ ਬਚਦੀ ਆ। ਇਹਨੇ ਮੈਨੂੰ ਧੂ ਕੇ ਅੰਦਰ ਲੈ ਗਈ ਆ। ਪੁੱਤ ਮੇਰਾ ਕਿਤੇ ਬਾਹਰ ਕਾਬੂ ਕਰ ਲਿਆ ਵਾ।
ਕੀ ਨਾਂ ਸੀ ਇਹਦਾ ਮੁੰਡੇ ਦਾ?
ਸਤਨਾਮ ਸਿੰਘ।
ਤੇ ਸਨ ਆਫ ਕੀ ਸੀ?
ਕਾਲਾ ਸਿੰਘ।
ਪਿੰਡ ਕਿਹੜਾ?
ਦੁਬਲੀ।
ਕਿੰਨੀ ਕੁ ਉਮਰ ਸੀ ਇਹਦੀ?
ਕਿੰਨੀ ਕੁ ਹੋਵੇਗੀ ਵੇ ਵੀਰ ਦੀ? ਹਾਏ।
ਤੇ ਵਿਆਹ ਹੈ ਕਿ?
ਬੱਚੇ ਆ ਨਿੱਕੇ ਨਿੱਕੇ।
ਅੱਛਾ, ਕਿੰਨੇ ਬੱਚੇ ਕਿੰਨੇ ਆ?
ਦੋ ਕਾਕੇ।
ਕੀ ਮੰਗ ਕਰੋਗੇ ਹੁਣ ਜਿੰਨਾ?
ਅਸੀਂ ਉਹਨਾਂ ਨੂੰ ਪੇਸ਼ ਕਰਾਵਾਂਗੇ।
ਨਹੀਂ, ਮੰਗ ਹੀ ਕਰੋਗੇ ਹੁਣ?
ਹਾਂ, ਚਾਹੀਦਾ ਭਾਜੀ। ਮੈਨੂੰ ਨਹੀਂ ਆਉਂਦਾ ਵੀਰਾ।
ਨਾਂ ਕੀ ਭੈਣ ਤੁਹਾਡਾ?
ਕਿੰਦਰ ਕੌਰ।
ਕੀ ਇਹ ਘਰ ਵਾਲੇ ਦਾ ਨਾਂ ਕੀ ਆ?
ਸਤਨਾਮ ਸਿੰਘ।
ਤੇ ਕੀ ਗੱਲ ਹੋਈ ਹੈ ਰਾਤ ਆਂਦੇ ਇੱਟ ਰੋੜਾ ਨਾਲ ਮੌਤ ਹੋ ਗਈ ਆ?
ਉਹ ਲੜਾਈ ਹੋ ਗਈ ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ, ਜੋ ਕੀਤਾ ਉਹਨਾਂ ਨੇ ਕੀਤਾ। ਉਹਨਾਂ ਨੇ ਮੇਰਾ ਬੰਦਾ ਮਾਰਤਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਜਿਹੜੀ
ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ, ਕਿ ਜਿਹੜੇ ਨਿਕਲਣ ਨਾ ਹੁਣ।
ਬੰਦੇ ਕੌਣ ਸੀ ਜਿਹੜੇ ਗੱਲ ਪਏ? ਬੰਦੇ ਕੌਣ ਸੀ ਜਿਹੜੇ ਗੱਲ ਪਏ?
ਬੰਦੇ ਨਾਨਕਿਆਂ ਤੋਂ ਹੀ ਗਏ।
ਕੋਈ ਪਛਾਣਦੇ ਤੁਸੀਂ?
ਮੈਨੂੰ ਜਾਣਦੇ ਨਹੀਂ ਇੰਨਿਆਂ ਜਾਣਿਆਂ ਨੂੰ ਕਿਸੇ ਨੂੰ ਵੀ ਮੈਂ।
ਤੇ ਕੀ ਮੰਗ ਕਰੋਗੇ ਹੁਣ?
ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਕੁਝ ਚਾਹੀਦਾ।
ਤੇ ਰਾਤ ਉਸ ਵੇਲੇ ਡੈਥ ਹੋ ਗਈ ਉਹਨਾਂ ਦੀ?
ਹਾਂ, ਡਿੱਗਦਿਆਂ ਸਾਰੀ ਜਦੋਂ ਇੱਟ ਵੱਜੀ ਉਦੋਂ ਹੀ ਦਰਦ ਹੋ ਗਈ ਨਾਲ ਹੀ।
ਕਿਹੜੀ ਕਿਹੜੀ ਜਗ੍ਹਾ ਤੇ ਇੱਟ ਵੱਜੀ ਇਹਦੇ?
ਉਹਦੇ ਆਹ ਚੀਜ਼ ਤੇ ਸਿਰ ਤੇ ਵੱਜੀ ਆ, ਨਾਲ ਹੀ ਨਲਾਂ 'ਚ ਵੱਜੀ ਉਹਦੇ।
ਅਹ ਸਿਰ ਤੇ ਵੱਜੀ ਇੱਟ ਨਾ। ਕਿੰਨੇ ਕੁ ਜਾਣੇ ਸੀ ਇਹ?
ਅਸੀਂ ਤੇ ਉਹ ਵਾਹਵਾ ਜਾਣੇ ਕੋਠੇ ਤੇ ਚੜ੍ਹੇ ਸੀ, ਅਸੀਂ ਦੋਵੇਂ ਖਲੋਤੇ ਹਾਂ ਬਸ, ਹੋਰ ਕੋਈ ਨਹੀਂ ਸੀ ਹੈਗਾ ਗਲੀ ਦੇ ਵਿੱਚ।
ਹੁਣ ਕੀ ਮੰਗ ਕਰੋਗੇ?
ਇਹੋ ਇਨਸਾਫ ਹੀ ਚਾਹੀਦਾ ਮੈਨੂੰ ਬਸ।
ਨਾਂ ਕੀ ਮਾਤਾ ਜੀ ਤੁਹਾਡਾ?
ਗੁਰਮੀਤ ਕੌਰ।
ਪਿੰਡ ਕਿਹੜਾ?
ਦੁੱਬਲੀ।
ਕੀ ਗੱਲ ਹੋਈ ਹੈ ਰਾਤ ਜਿਹੜਾ ਤੁਹਾਡੇ ਤੇ ਦੋਸ਼ ਲਾਏ ਗਏ ਆ ਕਿ ਅਹ, ਇਸ ਤਰ੍ਹਾਂ ਸਾਡੇ ਨਾਲ ਕੁੱਟਮਾਰ ਕੀਤੀ ਇਹਨਾਂ ਨੇ?
ਇਹਨਾਂ ਭਾਜੀ ਡੀਜਿਆਂ ਤੋਂ ਹੀ ਕੀਤੀ ਲੜਾਈ। ਸਾਡੇ ਬੰਦਿਆਂ ਨੂੰ ਨਾ ਧੱਕੇ ਮਾਰ ਮਾਰ ਸੁੱਟਤਾ ਤੇ ਕਹਿੰਦੇ ਵੀ ਅਸੀਂ ਆਪ ਹੀ ਡੀਜੇ ਲਾਉਣੇ ਆ ਤੇ ਅਸੀਂ ਆਪਦੇ ਬੰਦਿਆਂ ਨੂੰ ਘਰੇ ਲਿਆਉਣੇ ਆ।
ਹਾਂਜੀ।
ਪਹਿਲਾਂ ਇਹਨਾਂ ਨੇ ਅੱਗ ਦਾ ਚਵਾੜਾ ਕੱਢ ਲਿਆ, ਅੱਗ ਲਾ ਕੇ ਸਾਡੇ ਲੀੜੇ ਲੂੜੇ ਸਾੜਤੇ ਇਹਨਾਂ ਨੇ।
ਹੂੰ।
ਮੁੜ ਕੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਫੜ ਲਿਆ ਤੇ ਮੈਂ ਇਹਨੂੰ ਇਹਨਾਂ ਨੇ ਗਲੀ 'ਚ ਸੁੱਟ ਲਿਆ, ਮੇਰੇ ਡਾਂਗਾ ਮਾਰੀ ਗਏ।
ਹਾਂਜੀ। ਅੱਛਾ।
ਤੇ ਬੰ ਸਾਡੇ ਸਾਰੇ ਤਿੰਨੇ ਜਾਣੇ।
ਅੱਛਾ, ਕਿੰਨੇ ਜਣੇ ਸੀ ਤੁਹਾਡੇ ਘਰੇ?
ਇਹਨਾਂ ਦਾ ਤੇ ਇਹ ਸਾਡਾ ਇੱਕ ਉਹ ਦਿਓਰ ਸੀ, ਇੱਕ ਉਹਦਾ ਮੁੰਡਾ ਸੀ ਤੇ ਇੱਕ ਮੇਰਾ ਮੁੰਡਾ ਸੀ, ਬਸ ਹੋਰ ਕੋਈ ਨਹੀਂ ਜਿਹਨੂੰ ਸੱਟ ਲੱਗੀ।
ਅੱਛਾ, ਕੌਣ ਕੌਣ ਹੈ? ਹੂੰ। ਹੂੰ। ਉਹਨਾਂ ਦਾ ਕਹਿਣਾ ਹੈ ਕਿ ਅਹ, ਦੂਜਾ ਘਰੇ ਸੱਦ ਕੇ ਇਹਨਾਂ ਨੇ ਹੋਰ ਵੀ ਅਣਪਛਾਤੇ ਕਈ ਵਿਅਕਤੀ ਸੱਦ ਕੇ ਤੇ ਘਰੇ ਲੈਂਦੇ।
ਨਹੀਂ ਨਹੀਂ, ਘਰੇ ਤੇ ਉਹਨਾਂ ਦੇ ਘਰੇ ਭੰਗੜਾ ਪੈਣ ਡਿਆ, ਸਾਡੇ ਘਰੇ ਕਿਹੜੇ ਡੀਜੇ ਲੱਗੇ ਸੀ ਭਾਜੀ।
ਤੁਹਾਡੇ ਵੀ ਕੋਈ ਸੱਟਾਂ ਸੁੱਟਾਂ ਲੱਗੀਆਂ?
ਸਾਡੇ ਹਾਂਜੀ, ਸਾਡੇ ਦਾਖਲ, ਸਾਡੀ ਕੁੜੀ ਗੁੰਮ ਆ, ਉਹਨੂੰ ਅੰਮ੍ਰਿਤਸਰ ਲੈ ਗਏ ਆ।
ਕਿੰਨੇ ਜਣੇ ਤੁਹਾਡੇ, ਕਿੰਨੇ ਜਣੇ ਦਾਖਲ ਆ?
ਸਾਡੇ ਤਿੰਨ ਚਾਰ ਜਣੇ ਦਾਖਲ, ਤਿੰਨ ਜਣੇ।
ਠੀਕ ਹੈ।
ਹਾਂਜੀ, ਤੇ ਉਹ।
ਕੀ ਫਤਿਹ ਜੀ।
ਕੀ ਨਾਂ ਭਾਈ ਆਪਣਾ?
ਰਾਮ ਸਿੰਘ ਜੀ।
ਕੀ ਗੱਲ ਹੋਈ ਆ ਜਿਹੜੀ ਇੱਕ ਜਣੇ ਦੀ ਮੌਤ ਹੋ ਗਈ ਇੱਥੇ?
ਜੀ, ਇਸ ਤਰ੍ਹਾਂ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ, ਮੁੰਡੇ ਨੂੰ ਵਿਆਹ ਕੇ ਗਈ।
ਹਾਂਜੀ।
ਰਾਤ ਡੀਜੇ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ।
ਹਾਂਜੀ। ਹਾਂਜੀ।
ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲਿਆ ਤੇ ਕੁੜੀਆਂ ਨੂੰ ਦੋ ਮਿੰਟ ਟਾਈਮ ਦੇ ਦਈਏ।
ਹੂੰ।
ਇੱਥੋਂ ਲੜਾਈ ਵੱਧ ਗਈ ਆ ਜੀ।
ਗੱਲ ਕੌਣ ਪਏ ਬੰਦੇ?
ਮੁੰਡੇ ਦੇ ਨਾਨਕੇ ਪਏ ਆ ਜੀ ਗੱਲ।
ਕਿੱਥੋਂ ਦੇ ਸੀ ਇਹ ਰਹਿਣ ਵਾਲੇ?
ਇਹ ਜਿਹੜਾ ਜਸਪਾਲ ਮਸੀਹ ਆ, ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ।
ਅੱਛਾ।
ਸਾਡਾ ਨਾ ਇੱਕ ਘਰ ਬਰਬਾਦ ਕਰ ਦਿੱਤਾ ਜੇ। ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਵੀ ਅਗਾਂਹ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋਣ।
ਕਿੰਨੇ ਜਣੇ ਟੋਟਲ ਹੈ ਜਦੋਂ?
ਤਕਰੀਬਨ ਦਸ ਗਿਆਰਾਂ ਜਣੇ ਸੀ।
ਅੱਛਾ, ਇਕੱਲੇ ਇਹਨਾਂ ਦੀ ਡੈਥ ਹੋਈ ਆ ਕਿ ਕੋਈ ਸੱਟ ਪੇਟ ਵੀ ਲੱਗੀ ਕਿਤੇ?
ਨਹੀਂ, ਸਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਹੈ ਜੀ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਸਿਰ 'ਚ ਲੱਗੀ ਆ, ਨਲਾਂ 'ਚ ਸੱਟਾਂ ਲੱਗੀਆਂ ਉਹਦੇ।
ਨਹੀਂ ਨਹੀਂ, ਹੋਰ ਵੀ ਕਿਸੇ ਦੇ
ਹੋਰ ਕਿਸੇ ਦੇ?
ਹੋਰ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਤੇ ਲੱਗੀਆਂ ਸੱਟਾਂ।
ਪਰਿਵਾਰ ਦੇ ਸੱਟਾਂ?
ਉਹਦੀ ਕੁੜੀ ਜਿਹੜੀ ਅੰਮ੍ਰਿਤਸਰ ਦਾਖਲ ਆ ਜੀ, ਬਹੁਤ ਸੀਰੀਅਸ ਆ ਜੀ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਰਾਤ ਦੀ ਇਤਲਾਹ ਦਿੱਤੀ ਹੈ। ਜਿਹੜੀ ਜਿਹੜੀ ਡੈਥ ਬਾਡੀ ਆ ਜਿਹੜੀ, ਉਹ ਰਾਤ ਦੀ ਅਸੀਂ ਜਮ੍ਹਾਂ ਕਰਵਾ ਕੇ ਆਏ ਆ ਸਰਕਾਰੀ ਹਸਪਤਾਲ ਥਾਣੇਦਾਰ ਦੇ ਨਾਲ ਲੈ ਕੇ।
ਅੱਛਾ, ਕੀ ਮੰਗ ਕਰੋਗੇ ਹੁਣ?
ਮੰਗ ਜੇ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਬੱਚੇ ਦਾ ਜੀ।
ਅ, ਹਾਂਜੀ ਸਰ, ਅੱਜ ਪਿੰਡ ਦੁਬਲੀ ਦੇ ਵਿੱਚ ਆਏ ਹੋ, ਇੱਥੇ ਕਤਲ ਦਾ ਮਾਮਲਾ ਸਾਹਮਣੇ ਆਇਆ। ਕੌਣ ਕਿਹੜੇ ਦੋਸ਼ੀ ਨੇ ਤੇ ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਕੱਲ੍ਹ ਇੱਥੇ ਲੜਕਾ ਅਰਸ਼ਦੀਪ ਸੀ ਜੀ, ਉਹਦਾ ਵਿਆਹ ਸੀਗਾ। ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ ਡੀਜੇ ਲੱਗਾ ਸੀ। ਇੱਥੇ ਡੀਜੇ ਦੇ ਲੱਗੇ ਦੌਰਾਨ ਗਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ। ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗੁਆਂਢੀ ਸੀਗਾ, ਇਹਨਾਂ ਦਾ ਝਗੜਾ ਹੋਇਆ ਆਪਸ ਵਿੱਚ, ਇੱਟਾਂ ਰੋੜੇ ਚੱਲੇ।
ਤੇ ਕਿੰਨਾ ਦਾ ਕਿੰਨਾ ਕਿੰਨਾ ਦਾ ਅ, ਨਾਂ ਲਾ ਰਹੇ ਨੇ ਪਰਿਵਾਰ?
ਇੱਟਾਂ ਇਹ ਇਹਨਾਂ ਦੇ ਗੁਆਂਢੀ ਹੈ ਜੀ ਆਪਣਾ, ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ, ਇਹਨਾਂ ਦਾ ਨਾਮ ਲੈ ਰਹੇ ਆ ਤੇ ਦੋਵਾਂ ਪਾਰਟੀਆਂ ਦੇ ਬੰਦੇ ਦਾਖਲ ਨੇ। ਮੌਕੇ ਤੇ ਆਏ ਆ, ਜਾਂਚ ਕਰ ਰਹੇ ਆ ਜੀ। ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜ- ਲੜਕੇ ਦਾ ਚਾਚਾ ਸੀ ਸਤਨਾਮ ਸਿੰਘ son of ਕਾਲਾ ਸਿੰਘ, ਉਹ ਛੁਡਾ ਰਿਹਾ ਸੀ। ਇਸੇ ਦੌਰਾਨ ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਕੋਈ ਕਾਰਵਾਈ ਸਰ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਅਸੀਂ ਅ, ਆਏ ਹਾਂ ਜੀ ਇੱਥੇ, ਬਿਆਨ ਲਿਖਦੇ ਹਾਂ, ਜਿਵੇਂ ਜਿਹੋ ਜਿਹੀ ਹੋਏਗਾ ਬਿਆਨ ਲਿਖਾਉਣਗੇ, ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ।